ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਲੇਡੀਜ਼ ਵਾਸਤੇ ਆ ਗਏ palazzo suit, okay report piece ਨੇ, ਸਾਰੇ ਪਾਕਿਸਤਾਨੀ ਡਿਜ਼ਾਈਨ ਨੇ। ਬਹੁਤ ਜ਼ਿਆਦਾ ਡਿਮਾਂਡ ਹੈ ਇਸ ਟਾਈਮ ਇਹਨਾਂ ਦੀ। ਅਸੀਂ ਪੂਰੇ ਸੀਜ਼ਨ ਦੇ ਵਿੱਚ ਹੁਣ ਤੱਕ ਇਹ ਦੋ ਹਜ਼ਾਰ ਪਲੱਸ ਪੀਸ ਸੇਲ ਕਰ ਚੁੱਕੇ ਹਾਂ। ਹਰ ਵਾਰੀ ਡਿਜ਼ਾਈਨ ਨਵੇਂ ਆਉਂਦੇ ਆ, ਬਿਲਕੁਲ ਨਵੇਂ ਡਿਜ਼ਾਈਨ ਆਏ ਆ ਤੇ ਪੂਰੀ ਵੀਡੀਓ ਦੇਖਿਓ, ਰੇਟ ਵੀ ਤੁਹਾਨੂੰ ਦੱਸਦੇ ਐਂਡ ਤੇ। ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ, ਬੜੇ ਸ਼ਾਨਦਾਰ ਕਲਰ ਡਿਜ਼ਾਈਨ ਆਣੇ ਇਹਨਾਂ ਦੇ ਵਿੱਚ। ਲਓ ਜੀ, ਵਿਦ ਸਟਾਲ ਆ, ਵਿਦ ਪਲਾਜ਼ੋ ਆ। ਸਭ ਤੋਂ ਪਹਿਲਾ ਪੀਸ ਚੈੱਕ ਕਰ ਲਓ, ਪੀਚ ਕਲਰ ਦਾ, ਬਹੁਤ ਸੋਹਣਾ ਉੱਪਰ ਕੰਮ ਹੋਇਆ ਵਾ, ਧਿਆਨ ਨਾਲ ਦੇਖਿਓ ਜੀ। ਓਕੇ ਰਿਪੋਰਟ ਪੀਸ ਆ, ਦੇਖੋ ਕਿੰਨਾ ਸ਼ਾਨਦਾਰ ਪੀਸ ਆ, ਪੂਰਾ ਉੱਪਰ ਕੰਮ ਹੋਇਆ ਵਾ ਸਾਰਾ, ਓਕੇ ਰਿਪੋਰਟ ਪੀਸ ਨੇ, ਡਿਜੀਟਲ ਸਾਰੇ ਪ੍ਰਿੰਟ ਨੇ। ਲਓ ਜੀ, ਕਿੰਨਾ ਸ਼ਾਨਦਾਰ ਆ ਗਿਆ ਕਾਫੀ ਕਲਰ, ਉੱਪਰ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਵੀ ਆ, ਸਾਰੇ ਡਿਜੀਟਲ ਪ੍ਰਿੰਟ ਨੇ, ਆਲ ਓਵਰ ਆ, ਬੈਕ ਵੀ ਆ, ਫਰੰਟ ਵੀ ਆ ਤੇ ਸਾਈਜ਼ ਸੋਹਣੇ ਆ, L X L, double X L, three X L, ਬਿਲਕੁਲ ਸੌਫਟ ਤੇ ਮਖਮਲੀ ਕੱਪੜੇ। ਮੈਂ ਕਿਹਾ ਪਾਕਿਸਤਾਨੀ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਜੀ ਮਾਰਕੀਟ ਦੇ ਵਿੱਚ ਤੇ ਆਪਾਂ ਤੁਹਾਡੀ ਸਾਰੀਆਂ ਡਿਮਾਂਡਾਂ ਕਰਾਂਗੇ ਪੂਰੀਆਂ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਲੈਂਥ ਵਾਈਜ਼ ਵੀ ਬਿਲਕੁਲ ਓਕੇ ਹੋਣਗੇ ਔਰ ਬਿਲਕੁਲ ਸਟੈਂਡਰਡ ਸਾਈਜ਼ ਆ, ਜੈਨੂਅਨ ਪੀਸ ਆ ਵੀਰੇ, ਕੰਪਨੀ ਦੇ ਪੀਸ ਨੇ ਸਾਰੇ ਇਹ। ਲਓ ਜੀ, ਨਾਲ ਸਟਾਲ ਆ, ਪੂਰੇ ਓਕੇ ਰਿਪੋਰਟ ਪੀਸ ਨੇ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਆਨਲਾਈਨ ਵੀ ਸਾਡੇ ਤੋਂ ਮੰਗਵਾ ਸਕਦੇ ਹੋ ਔਰ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਬਿਲਕੁਲ ਸ਼ਾਨਦਾਰ ਪੀਸ ਹੈ ਜੀ, ਬੈਨ ਕਾਲਰ ਉੱਪਰ ਬਣਿਆ ਹੋਇਆ ਹੈਗਾ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਆ, ਸਟਾਕ ਪੂਰਾ ਆਇਆ ਹੋਇਆ ਆਪਣੇ ਕੋਲੇ। ਮੈਂ ਤੁਹਾਨੂੰ ਸਿਲੈਕਟਡ ਪੀਸ ਵੀਡੀਓ ਤੇ ਦਿਖਾਉਣ ਲੱਗਿਆ ਗਾ, ਹੋਰ ਵੀ ਇਸ ਤੋਂ ਬਿਨਾਂ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਪਣੇ ਕੋਲੇ ਸ਼ਾਪ ਤੇ ਹੈਗੇ ਆ, ਵਿਜ਼ਿਟ ਕਰੋ ਤੁਸੀਂ, ਤੁਹਾਨੂੰ ਬਹੁਤ ਵੈਰਾਈਟੀ ਮਿਲੂਗੀ। ਲਓ ਜੀ, ਨਾਲ ਕਰੋ ਸਟਾਲ ਚੈੱਕ। ਸਾਰੇ ਸੂਟ ਜਿੰਨੇ ਵੀ ਆਉਣਗੇ ਓਕੇ ਰਿਪੋਰਟ ਪੀਸ ਆਉਣਗੇ। ਵਿਆਹ ਸ਼ਾਦੀਆਂ ਦਾ ਪੂਰਾ ਸੀਜ਼ਨ ਚੱਲਦਾ ਪਿਆ ਜੀ, ਜਾਗੋ ਤੇ, ਵਿਆਹ ਸ਼ਾਦੀ ਤੇ, ਬਰਥਡੇ ਪਾਰਟੀ ਤੇ, ਕਿਤੇ ਵੀ ਤੁਸੀਂ ਇਹ ਚੀਜ਼ਾਂ ਪਾਣੀਆਂ ਨੇ, ਜ਼ਰੂਰ ਸਾਡੇ ਕੋਲੇ ਵਿਜ਼ਿਟ ਕਰੋ ਸ਼ਾਪ ਤੇ। ਕੋਈ ਟੀਚਰ ਨੇ, ਡਾਕਟਰ ਨੇ, ਕੋਈ ਵੀ ਜੋਬ ਕਰਦੀ ਆ ਲੇਡੀਜ਼, ਉਹਨਾਂ ਵਾਸਤੇ ਬਹੁਤ ਵਧੀਆ ਵਧੀਆ ਡਿਜ਼ਾਈਨ ਨੇ ਇਹ, ਕਿਉਂਕਿ ਕੈਜੂਅਲ ਚੀਜ਼ਾਂ ਨੇ, ਜ਼ਿਆਦਾ ਚਮਕ ਦਮਕ ਨਹੀਂ ਹੈਗੀ। ਆ ਲਓ ਕਰੋ ਚੈੱਕ ਜੀ, ਇਹ ਲਓ ਕਲਰ ਕਰੋ ਕਿੰਨਾ ਪਿਆਰਾ ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਆ ਗਿਆ ਆਹ ਵਾਲਾ ਡਿਜ਼ਾਈਨ, ਬਹੁਤ ਸ਼ਾਨਦਾਰ ਡਿਜ਼ਾਈਨ ਹੈ ਜੀ। ਲਓ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈਗਾ, ਮਸਟਰਡ ਔਰੰਜ ਗ੍ਰੀਨ, ਬਹੁਤ ਪਿਆਰਾ ਕੰਬੀਨੇਸ਼ਨ ਹੋਇਆ ਵਾ ਕਲਰਸ ਦਾ ਜੀ। ਉਸ ਤੋਂ ਬਾਅਦ ਪਲਾ ਸਟਾਲ ਵੀ ਕਿਆ ਬਾਤਾਂ ਹੀ ਆ, ਆ ਲਓ ਕਰੋ ਚੈੱਕ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ, ਔਰੰਜ ਕਲਰ ਦੇ ਵਿੱਚ, ਬਹੁਤ ਸ਼ਾਨਦਾਰ ਪੀਸ ਆ, ਬੜਾ ਪਿਆਰਾ ਪੀਸ ਹੈ ਜੀ। ਸਾਈਜ਼ ਵੀ ਬਿਲਕੁਲ ਸਟੈਂਡਰਡ ਹੋਣੇ ਸਾਰਿਆਂ ਦੇ ਇਹਨਾਂ ਦੇ, ਓਕੇ ਰਿਪੋਰਟ ਪੀਸ ਨੇ। ਇੱਦਾਂ ਦੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਬਿਲਕੁਲ ਵਾਜਬ ਰੇਟਾਂ ਤੇ ਲੈਣ ਲਈ ਪੇਜ ਕਰ ਲਿਓ ਆਪਣਾ ਫੋਲੋ। ਹਰ ਰੋਜ਼ ਜੈਂਟਸ ਲੇਡੀਜ਼ ਦੀ ਅਪਡੇਟ ਆਪਾਂ ਦਿੰਦੇ ਰਹਿੰਦੇ ਹਾਂ ਤੇ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲੇ ਪਹੁੰਚਣਗੇ। ਧੰਨਵਾਦ ਜੀ।